ਇਹਨਾਂ ਆਖਿਆ, "ਸ਼ਾਹੂਕਾਰ ਜੀ, ਕੋਈ ਗੱਲ ਸੁਣੀ ਜੇ?" ਸ਼ਾਹੂਕਾਰ ਨੇ ਆਖਿਆ, "ਨਹੀਂ, ਕੋਈ ਨਵੀਂ ਗੱਲ ਨਹੀਂ ਸੁਣੀ। ਜੇਕਰ ਤੁਹਾਨੂੰ ਪਤਾ ਤੇ ਮੈਨੂੰ ਦੱਸੋ।"
ਅਕਾਲ ਤਖਤ ਸ੍ਰੀ ਅੰਮ੍ਰਿਤਸਰ।
ਇਹਨਾਂ ਦੋਨੋਂ ਬੰਦਿਆਂ ਨੇ ਆਖਿਆ, ਸਾਰੇ ਸ਼ਹਿਰ ਦੇ ਵਿੱਚ ਰੌਲਾ ਪੈ ਚੁੱਕਾ, ਪਰ ਤੁਸੀਂ ਅਜੇ ਤੱਕ ਸੁਣਿਆ ਨਹੀਂ।
ਢਾਡੀ ਜਥੇ ਦੀ
ਹੁਣ ਜਦੋਂ ਇੰਨੀ ਗੱਲ ਕਹਿ ਦਈਏ ਕਿਸੇ ਨੂੰ, ਕਿਉਂਕਿ ਪਿੰਡਾਂ ਥਾਵਾਂ ਦੇ ਵਿੱਚ ਅਸੀਂ ਰਹਿਣ ਵਾਲੇ ਆਂ, ਜਦੋਂ ਨਵੀਂ ਗੱਲ ਉੱਠੇ, ਇੱਕ ਦੂਜੇ ਨੂੰ ਪੁੱਛੀਦਾ, "ਭਾਊ, ਤੈਨੂੰ ਪਤਾ ਆਪਣੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ, ਮੁਹੱਲੇ ਦੇ ਵਿੱਚ ਕੋਈ ਨਵੀਂ ਗੱਲ ਵਾਪਰੀ ਹੈ, ਭਾਣਾ ਵਾਪਰਿਆ, ਪਤਾ ਤੈਨੂੰ?" ਹੁਣ ਜੇਕਰ ਕਿਸੇ ਨੂੰ ਪਤਾ ਹੋਵੇ ਤੇ ਅੱਗੋਂ ਕਹਿ ਦਿੰਦਾ, "ਹਾਂ, ਮੈਨੂੰ ਪਤਾ।" ਜੇਕਰ ਨਾ ਪਤਾ ਹੋਵੇ ਤੇ ਉਹ ਫਿਰ ਉਹ ਦੱਸਦਾ, ਜਿਹੜਾ ਦੱਸ ਰਿਹਾ ਹੁੰਦਾ ਉਹਨੂੰ ਪੁੱਛਦਾ, "ਮੈਨੂੰ ਤੇ ਪਤਾ ਨਹੀਂ, ਜੇ ਤੈਨੂੰ ਪਤਾ, ਤੂੰ ਕੋਈ ਗੱਲ ਸੁਣੀ ਹੈ, ਤੂੰ ਮੈਨੂੰ ਦੱਸ।" ਹੁਣ ਜਦੋਂ ਦਿਲਬਾਗ ਰਾਏ ਕਬੂਲ ਚੰਦ ਨੇ ਆਖਿਆ, "ਸ਼ਾਹੂਕਾਰ ਜੀ, ਕੋਈ ਗੱਲ ਸੁਣੀ ਜੇ?" ਸ਼ਾਹੂਕਾਰ ਦੁਨੀ ਚੰਦ ਨੇ ਆਖਿਆ, "ਨਾ ਭਾਊ, ਮੈਂ ਤੇ ਕੋਈ ਨਹੀਂ ਸੁਣੀ, ਜੇਕਰ ਤੁਹਾਨੂੰ ਪਤਾ ਤੇ ਮੈਨੂੰ ਦੱਸੋ।" ਇਹਨਾਂ ਆਖਿਆ, "ਸਾਰੇ ਲਾਹੌਰ ਸ਼ਹਿਰ ਦੇ ਵਿੱਚ ਰੌਲਾ ਪੈ ਚੁੱਕਾ ਹੈ ਕਿ ਇੱਥੇ ਜਗਤ ਜਲੰਦੇ ਨੂੰ ਤਾਰਨ ਵਾਲੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਇਲਾਕੇ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ, ਉਹ ਰਾਵੀ ਦਰਿਆ ਦੇ ਕੰਢੇ ਦੇ ਉੱਪਰ ਆਏ ਨੇ। ਆਹ ਸਾਰਾ ਸ਼ਹਿਰ ਬੇਅੰਤ ਭੇਟਾਵਾਂ ਲੈ ਕੇ, ਮਾਇਆ ਧੇਲਾ ਲੈ ਕੇ, ਪਦਾਰਥ ਲੈ ਕੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਭਰੇ ਦਰਬਾਰ ਦੇ ਅੰਦਰ, ਦੀਵਾਨ ਦੇ ਅੰਦਰ ਜਾ ਰਹੇ ਨੇ। ਉੱਥੋਂ ਖੁਸ਼ੀਆਂ ਲੈ ਕੇ ਆਪੋ ਆਪਣੇ ਘਰਾਂ ਨੂੰ ਫੇਰ ਸ਼ਹਿਰ ਦੇ ਅੰਦਰ ਆ ਰਹੇ ਨੇ। ਤੇ ਤੁਸੀਂ ਸ਼ਾਹੂਕਾਰ ਜੀ ਕਹਿੰਦੇ ਹੋ ਮੈਂ ਸੁਣਿਆ ਹੀ ਕੁਝ ਨਹੀਂ, ਪਤਾ ਹੀ ਕੁਝ ਨਹੀਂ। ਇਸ ਸ਼ਾਹੂਕਾਰ ਦੁਨੀ ਚੰਦ ਨੇ ਆਖਿਆ, "ਕਬੂਲ ਚੰਦ ਜੀ, ਤੁਸੀਂ ਤੇ ਕਹਿੰਦੇ ਹੋ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਵੀ ਦਰਿਆ ਦੇ ਕੰਢੇ ਦੇ ਉੱਪਰ ਬੈਠੇ ਨੇ, ਕੋਈ ਨਵੀਂ ਗੱਲ ਸੁਣੀ? ਮੈਂ ਗੱਲ ਤੇ ਕੀ ਸੁਣਨੀ ਆ, ਜਿਹੜਾ ਨਾਮ ਤੁਸੀਂ ਲੈ ਰਹੇ ਹੋ ਗੁਰੂ ਨਾਨਕ ਦੇਵ ਮਹਾਰਾਜ, ਇਹ ਨਾਮ ਹੀ ਮੈਂ ਪਹਿਲੀ ਵਾਰੀ ਤੁਹਾਡੇ ਕੋਲੋਂ ਸੁਣ ਰਿਹਾ, ਪਹਿਲਾਂ ਨਾਮ ਹੀ ਕਦੀ ਨਹੀਂ ਸੁਣਿਆ। ਦੱਸੋ ਖਾਂ, ਕੌਣ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ? ਇਹ ਨਾਨਕ ਮਤਾ ਕੌਣ ਹੈ ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਜਗਤ ਜਲੰਦੇ ਨੂੰ ਤਾਰਨ ਵਾਲਾ, ਕਲਯੁਗ ਦਾ ਰਾਖਾ?